ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਪਹੁੰਚੇ ਆਪਾਂ ਲੀਲੋ ਦੇ ਕੋਠੇ, ਠੀਕ ਹੈ ਜੀ, ਸੰਧੂਆਂ ਦੇ ਤੇ ਸਹਿਣੇ ਦੇ ਵਿਚਾਲੇ ਆ, ਨਹਿਰ ਕੋਲੋਂ ਰਾਹ ਜਾਂਦਾ, ਠੀਕ ਹੈ ਜੀ। ਬਾਈ ਕੋਲ ਟੌਪ ਟੌਪ ਦੀਆਂ ਬੱਕਰੀਆਂ ਵੱਡੇ ਕੰਨ ਵਾਲੀਆਂ ਦੇਖ ਸਕਦੇ ਹੋ, ਠੀਕ ਹੈ ਜੀ। ਤੇ ਜ਼ਿਲ੍ਹਾ ਬਾਈ ਦਾ ਹੈਗਾ ਬਰਨਾਲਾ, ਠੀਕ ਹੈ ਜੀ। ਤੇ ਦੇਖ ਸਕਦੇ ਹੋ ਮਾਲ ਬਾਈ ਕੋਲ ਸੁੱਖ ਨਾਲ ਵਧੀਆ ਕਰਮ ਵਾਲਾ ਤੇ ਖਾਣ ਨੂੰ ਵਧੀਆ ਲੱਗਿਆ ਤੇ ਕੰਨ ਕੁੰਨ ਵੀ ਦੇਖੋ ਜੀ ਟੌਪ ਤੇ ਲੱਗਿਆ। ਬਾਕੀ ਆਪਾਂ ਕਰਾਂਗੇ ਬਾਈ ਨਾਲ ਗੱਲਬਾਤ ਸਾਰੀ, ਬਾਈ ਜੀ ਦਊਗਾ ਆਪਾਂ ਨੂੰ ਜਾਣਕਾਰੀ, ਠੀਕ ਹੈ ਜੀ। ਕਿੰਨੇ ਕੁ ਬਾਈ ਨੇ ਇਹਦੇ ਚੋਂ ਸੇਲ ਕਰਨੇ ਆ, ਕਿੰਨੇ ਰੱਖਣੇ ਆ ਨਾ, ਤੇ ਉਹ ਆਪਾਂ ਕਰਾਂਗੇ ਬਾਈ ਨਾਲ ਗੱਲਬਾਤ। ਬਾਈ ਕੋਲ ਸੁੱਖ ਨਾਲ ਮਾਲ ਵਧੀਆ ਤੇ ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਜੀ ਜਾਣਕਾਰੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਨਾਮ ਤੇ ਐਡਰੈਸ ਦੱਸੋ ਜੀ ਆਪਣਾ।
ਨਾਮ ਮੇਰਾ ਬਿੰਦਰ ਖਾਂ ਜੀ,
ਹਾਂਜੀ, ਪਿੰਡ,
ਪਿੰਡ ਲੀਲੋ ਕੇ ਕੋਠੇ ਜੀ, ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ? ਠੀਕ ਹੈ ਜੀ। ਨੇੜੇ ਨੇੜੇ ਕਿਹੜੇ ਪਿੰਡ ਪੈਂਦੇ ਬਈ ਆਪਣੇ?
ਨੇੜੇ ਨੈਣੇ ਵਾਲਾ, ਸੰਧੂ, ਸਹਿਣਾ, ਬੱਲੋ, ਇਹ ਨੇੜੇ ਨੇੜੇ ਪੈ ਗਏ ਜੀ ਸਾਡੇ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਤੇ ਕਿੰਨਾ ਕੁ ਮਾਲ ਵਿਕਾਊ ਵੀਰ ਆਪਣਾ?
ਮਾਲ ਆਪਣੇ ਕੋਲੇ ਜੀ ਪੰਦਰਾਂ ਪਸ਼ੂ ਆ ਵੱਡੇ, ਬੱਚਿਆਂ ਤੋਂ ਬਿਨਾਂ।
ਹਾਂਜੀ, ਠੀਕ ਹੈ ਜੀ।
ਪੰਦਰਾਂ ਪਸ਼ੂਆਂ ਦੇ ਵਿੱਚੋਂ ਮੈਂ ਦਸ ਪਸ਼ੂ ਸੇਲ ਕਰਨੇ ਆ, ਉਹਨਾਂ ਦੇ ਨਾਲ ਤਿੰਨ ਬੱਚੇ ਆ ਜਿਹੜੇ ਮੈਂ ਸੇਲ ਕਰਨੇ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਦੇਖ ਸਕਦੇ ਭਰਾ।
ਪੰਜ ਪਸ਼ੂ ਮੈਂ ਇਹਨਾਂ ਚੋਂ ਰੱਖਣੇ ਆਗੇ, ਦਸ ਪਸ਼ੂ ਮੈਂ ਵੀਰੇ ਸੇਲ ਕਰਨੇ ਆ।
ਹਾਂਜੀ, ਠੀਕ ਹੈ ਜੀ।
ਹਾਂ, ਕਿਸੇ ਵੀ ਵੀਰ ਭਾ ਨੂੰ ਹੋਵੇ ਮੇਰੇ ਨਾਲ ਆ ਕੇ ਗੱਲ ਕਰ ਸਕਦਾ, ਮੌਕੇ ਤੇ ਅਗਲੇ ਨਾਲ ਰੇਟ ਹੋਊਗਾ, ਪਸ਼ੂ ਦੇਖੋ ਫੇਰ ਰੇਟ ਹੋਊਗਾ।
ਹਾਂਜੀ, ਠੀਕ ਹੈ ਜੀ। ਵੀ ਪੱਕਾ ਰੇਟ ਨਹੀਂ ਦੱਸਿਆ ਕਿਸੇ ਦਾ ਵੀ
ਨਾ ਪੱਕਾ ਰੇਟ ਕੋਈ ਨਹੀਂ, ਅਗਲਾ ਖਬਰਾਂ ਕਿਹੇ ਜਿਹਾ ਮਾਲ ਕਿਵੇਂ ਪਸੰਦ ਕਰੂਗਾ, ਕਿਹੜੇ ਢੰਗ ਨਾਲ ਲਊਗਾ, ਰੇਟ ਉਦੋਂ ਹੋਊਗਾ ਬਾਈ ਮਾਲ ਦੇ ਕੋਲੇ ਆ ਕੇ।
ਜਿਹੜੇ ਮਾ ਬੱਕਰੀਆਂ ਵੱਡੀਆਂ ਉਹਨਾਂ ਚ ਗੱਭਣ ਵੀ ਹੈਗੇ ਜੀ?
ਹਾਂ, ਬੱਕਰੀਆਂ ਗੱਭਣਾਂ ਸਾਰੀਆਂ, ਪਰ ਮੰਨਦਾ ਕੋਈ ਨਹੀਂ ਬਾਈ, ਇਸ ਗੱਲ ਨੂੰ ਮੰਨਦਾ ਕੋਈ ਨਹੀਂ।
ਹਾਂਜੀ,
ਮੈਂ ਝੂਠ ਨਹੀਂ ਮਾਰਨਾ, ਬੱਕਰੀਆਂ ਹੋਈਆਂ ਵਾ ਪੂਰੇ ਚੰਗੇ ਬੱਕਰੇ ਤੋਂ।
ਠੀਕ ਹੈ ਜੀ।
ਕਾਲੇ ਗੁੱਜਰ ਦਾ ਬੱਕਰਾ ਲਿਆ ਕੇ ਮਾਲ ਦੇ ਵਿੱਚ ਮੈਂ ਮਹੀਨਾ ਰੱਖਿਆ, ਬੱਕਰੀਆਂ ਮੇਰੀਆਂ ਸਾਰੀਆਂ ਬਣੀਆਂ, ਮੈਂ ਇੱਕ ਬੱਕਰੀ ਤਾਜੀ ਸੂਈ ਵੀ ਆ।
ਠੀਕ ਹੈ ਜੀ। ਠੀਕ ਹੈ ਜੀ। ਉਹਦਾ ਰੇਟ ਦੱਸ ਸਕਦੇ ਕੋਈ ਨਹੀਂ ਤਾਜੀ ਦਾ?
ਹੈ ਨਹੀਂ, ਰੇਟ ਤਾਂ ਉਹ ਫਿਰ ਨਾਲ ਹੀ ਆਊ ਨਾ ਇਹਨਾਂ ਦੇ।
ਤਾਜੀ ਦਾ ਜਿਹੜੀ ਤਾਜੀ ਸੂਈ ਵੀ ਆ। ਅੱਛਾ ਅੱਛਾ, ਉਹ ਜਿਹੜੀ ਤਾਜੀ ਸੂਈ ਆ ਉਹ ਦਿਖਾ ਦਿਓ ਜੀ, ਤਾਜੀ ਸੂਈ।
ਹਾਂ, ਉਹ ਦੂਜੇ ਮਾਲ ਦੇ ਨਾਲ ਹੀ ਆਊ। ਉਹ ਤਾਜੀ ਸੂਈ ਵੀ ਬੱਕਰੀ ਤੁਹਾਨੂੰ ਮੈਂ ਦਿਖਾ ਦਿੰਨਾ।
ਹਾਂਜੀ, ਉਹ ਦਿਖਾ ਦਿਓ ਬਈ, ਦੇਖ ਸਕਦੇ ਹੋ।
ਇਹੀ ਬੱਕਰੀ ਬਸ ਅਲੱਗ ਸੂਈ ਆ, ਦੂਜੀਆਂ ਸਾਰੀਆਂ ਗੱਭਣਾਂ। ਆ ਜਾ ਓਏ, ਆ ਜਾ
ਇੱਥੇ ਆਣੇ ਵੀਰੇ, ਇੱਥੇ ਆਣੇ, ਬਸ ਕੋਈ ਨਾ ਇੱਥੇ ਆਣੇ।
ਆ ਜਾ ਆ ਜਾ
ਦੇਖ ਸਕਦੇ ਭਰਾ, ਬਾਈ ਕੋਲ ਸੁੱਖ ਨਾਲ ਬਾਈ ਦਾ ਬੱਚਾ ਬਾਹਰ ਚਲਾ ਗਿਆ, ਉਹਦਾ ਕਰਕੇ ਬਾਈ ਕਹਿੰਦਾ ਮੈਨੂੰ ਥੋੜਾ ਜਿਹਾ ਔਖਾ।
ਆ ਜਾ। ਉਰੇ ਡਰਦੀ ਕਿਉਂ, ਡੰਡੇ ਤੋਂ ਡਰ ਗਈ? ਆ ਜਾ
ਬਾਈ ਖੇਤੀ ਵੀ ਕਰਦਾ ਨਾਲ, ਠੀਕ ਹੈ ਜੀ।
ਆ ਜਾ। ਬੱਚਾ ਇਹਦਾ ਦੂਜੇ ਸੂਏ ਸੂਏ ਪਹਿਲੇ ਸੂਏ ਸੂਈ ਵੀ ਆ ਪੱਠ, ਪਲੂਣ ਪੱਠ, ਇੱਕ ਬੱਚਾ ਦਿੱਤਾ ਨੇ ਕਰਮ ਵਾਲੀ ਨੇ, ਜਮਾ ਓਕੇ ਆ ਯਾਰ, ਨਾ ਨਾ ਕੋਈ ਲਾਂਭਾ ਨਹੀਂ, ਤਾਜੀ ਸੂਈ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਥਣ ਥੁਣ ਬਾਈ ਓਕੇ ਜਮਾ, ਕੋਈ ਲਾਂਭਾ ਤਾਂ ਨਹੀਂ ਉਹਦਾ? ਤੇ ਖਾ ਅੱਛਾ, ਖਾਲੀ ਜੀ ਕਰੀ ਬੈਠੀ ਹੋਣਾ ਹੈ।
ਆ ਖਾਲੀ ਤਾਂ ਫਿਰ ਹੁਣ ਬੱਚਾ ਛੱਡਿਆ ਬਸ ਹਲੇ ਖਾਲੀ ਹੋਣਾ ਵੀਰੇ, ਆਪਾਂ ਕਿਹੜਾ ਕੋਈ ਇਖੜ ਲਾਉਣੀ ਆ ਇਹ।
ਅੱਛਾ ਅੱਛਾ, ਚੁੰਗ ਗਿਆ ਫਿਰ ਉਹ ਬੱਚਾ ਨਾ। ਹਾਂ, ਸਹੀ ਗੱਲ ਹੈ ਜੀ, ਸਹੀ ਗੱਲ ਹੈ। ਘਰ ਦੀਆਂ ਬੱਕਰੀਆਂ ਬਾਈ ਦੀਆਂ।
ਹਾਂ, ਆਪਾਂ ਕੋਈ ਬਾਹਰ ਦੁੱਧ ਦਾ ਲਾਲਚ ਨਹੀਂ ਕਰਦੇ ਇਹਨਾਂ ਦਾ, ਬੱਚੇ ਹੀ ਪਾਲਦੇ ਆ, ਬੱਚੇ ਨਹੀਂ ਦੱਸਦੇ ਤੈਨੂੰ।
ਠੀਕ ਹੈ ਜੀ। ਬੱਚੀ ਪਾਲਦੇ ਹੋ? ਹਾਂਜੀ ਹਾਂਜੀ, ਦੱਸੀ ਜਾਂਦੇ ਆ ਬੱਚੇ ਬਾਕੀ ਸੋਹਣੇ ਆ।
ਹਾਂ, ਆਪਾਂ ਦੁੱਧ ਪਾਉਂਦੇ ਨਹੀਂ ਬੱਕਰੀਆਂ ਦਾ, ਆਪਾਂ ਬੱਚੇ ਹੀ ਚੰਗਾਉਣੇ ਆ।
ਠੀਕ ਹੈ ਜੀ, ਠੀਕ ਹੈ। ਦੇਖ ਸਕਦੇ ਭਰਾ,
ਇਹਦੇ ਕੋਲੇ ਰੰਗ ਲੱਗੇ ਪਿਆ ਮਾਲਕ ਦੇ, ਮੱਝ ਹੈਗੀ ਆ।
ਠੀਕ ਹੈ ਜੀ।
ਹਰੀਆਂ ਦਾ ਦੁੱਧ ਆ, ਮੈਂ ਤਾਂ ਬੱਚਿਆਂ ਨੂੰ ਹੀ ਚੰਗਾਉਣਾ ਬਾਈ, ਆ ਜਿਹੜੇ ਆਹ ਖੜੇ ਆ, ਇਹਨਾਂ ਨੂੰ ਵੀ ਚੰਗਾਉਣਾ ਹੁਣ ਮੈਂ ਤਾਂ।
ਠੀਕ ਹੈ ਜੀ, ਠੀਕ ਹੈ। ਵੱਡਿਆਂ ਨੂੰ ਵੀ ਆਹ ਜਿਹੜੇ ਹੈਗੇ ਦੇਖੋ,
ਹਾਂ, ਆ ਜਾ ਹੁਣ ਚੁੰਘਣੋਂ ਹਟਿਆ ਹਲੇ, ਪਰਸੋਂ ਚੌਥੇ ਚੋਕੇ ਹਟਿਆ।
ਜਿਹੜੇ ਆ ਬਾਈ ਮੇਮਣੇ ਆ ਇਧਰ ਸਾਈਡ ਜੀ ਤੇ ਆਪਣੇ, ਇਹ ਵੇਚਣੇ ਨਹੀਂ ਭਰਾ, ਠੀਕ ਹੈ ਨਾ ਜੀ, ਇਹ ਅਲੱਗ ਰੱਖੇ ਹੋਏ ਆ।
ਹਾਂ, ਇਹ ਨਹੀਂ ਵੇਚਣੇ ਵੀਰੇ ਆਪਾਂ। ਹਾਂ, ਇਹ ਅਲੱਗ ਆ ਗਏ।
ਤੇ
ਇਹਨਾਂ ਚੋਂ ਆਪਾਂ ਤਿੰਨ ਬੱਚੇ ਆ ਬੱਕਰੀਆਂ ਦੇ ਮਗਰ, ਮੰਨ ਕੇ ਚੱਲ ਤੂੰ, ਜਿਹੜੀਆਂ ਦਸ ਸੇਲ ਕਰਨੀਆਂ ਉਹਨਾਂ ਦੇ ਮਗਰ ਤਿੰਨ ਬੱਚੇ ਆ ਵੀਰੇ।
ਅੱਛਾ ਜੀ, ਉਹ ਦਿਖਾ ਦੋਗੇ ਬੱਚੇ ਕਿਹੜੇ ਆ ਜੀ?
ਹਾਂ, ਬੱਚੇ ਦਿਖਾ ਦੇ। ਇੱਕ ਤਾਂ ਉਹ ਦੇਖ ਹੀ ਲਿਆ ਜੀ ਤੁਸੀਂ ਬੱਕਰੀ ਮਗਰ, ਇੱਕ ਤਾਂ ਬੱਕਰੀ ਮਗਰ ਖੜਾ ਹੈਗਾ ਬੱਚਾ, ਇੱਕ ਉਹ ਖੜਾ ਜੀ।
ਹਾਂਜੀ ਹਾਂਜੀ, ਦੋ ਦਿਖਾ ਦਿਓ। ਠੀਕ ਹੈ ਜੀ। ਅੱਛਾ, ਇੱਕ ਤਾਂ ਆਹ ਸੀ ਵੀ, ਇੱਕ ਇਹ ਵੇਚਣਾ, ਠੀਕ ਹੈ ਜੀ।
ਹਾਂ,
ਤੇ ਦੇਖ ਸਕਦੇ ਭਰਾ। ਤੇ ਦੂ ਤੀਜਾ ਬੱਚਾ ਵੀਰੇ?
ਤੀਜਾ ਬੱਚਾ ਇੱਕ ਆ ਗਿਆ ਜੀ, ਆਹ ਸੀ ਆ ਗਿਆ
ਬਸ ਠੀਕ ਆ, ਉਹ ਵੀ ਦਿਖਾ ਦਿੰਦੇ ਆਪਾਂ ਭਰਾ। ਮੇਮਣੇ ਵੀ ਵਿਕਾਊ ਬਾਈ ਕੋਲ, ਠੀਕ ਹੈ ਨਾ। ਦੇਖ ਸਕਦੇ ਸਿਤਲਾ ਜਿਹਾ ਬੱਕਰਾ ਕਿ ਬੱਕਰੀ ਆ ਪਾਠਾ ਵੀਰੇ?
ਬੱਕਰਾ ਜੀ, ਬੱਕਰਾ ਬੱਕਰੀ ਆ ਦੋਨੇ।
ਬੱਕਰਾ ਬੱਕਰਾ ਭਰਾ, ਠੀਕ ਹੈ ਨਾ। ਠੀਕ ਹੈ ਜੀ, ਦੋਨੇ ਬੱਕਰੇ ਆ। ਤੇ ਜਿਹੜਾ ਪਾਠਾ ਉਹਦੇ ਮਗਰ ਸੂਈ ਵੀ ਬੱਕਰੇ, ਪਾਠਾ ਕਿ ਬੱਕਰਾ?
ਹਾਂ, ਉਹਦੇ ਮਗਰ ਵੀ ਬੱਕਰੇ ਹੀ ਆ ਜੀ, ਤਿੰਨੇ ਹੀ ਬੱਕਰੇ ਆ, ਮੰਨ ਕੇ ਚੱਲੋ ਤੁਸੀਂ ਉਹਦੇ ਮਗਰ।
ਤਿੰਨੇ ਬੱਕਰੇ ਆ। ਤੇ ਇਹਨਾਂ ਚੋਂ ਆਪਾਂ ਦਸ ਸੇਲ ਕਰਨੀ ਹੈ।
ਦਸ ਸੇਲ ਕਰਨੀਆਂ ਜੀ।
ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ, ਦੇਖ ਸਕਦੇ ਹੋ ਫੋਨ ਤੇ।
ਹਾਂ, ਜੇ ਕਿਸੇ ਨੇ ਛੋਟੇ ਬੱਚਿਆਂ ਦੀ ਚਾਹਨਵਾਨ ਆ ਕੋਈ, ਛੋਟੇ ਵੀ ਲਿਜਾ ਸਕਦਾ ਇਹਨਾਂ ਚੋਂ।
ਹਾਂਜੀ, ਅੱਛਾ ਜੀ,
ਹਾਂ, ਇਹਨਾਂ ਚੋਂ ਲਿਜਾ ਸਕਦਾ ਕੋਈ, ਆ ਜਿਹੜੇ ਅੱਡ ਤਾੜੇ ਵੇ ਆ, ਕੋਈ ਚਾਹਨਵਾਨ ਹੁੰਦਾ ਛੋਟੇ ਬੱਚਿਆਂ ਦਾ, ਪੱਠਾਂ ਵੀ ਹੈਗੀਆਂ, ਬੱਕਰੇ ਵੀ ਹੈਗੇ ਆ, ਇਹਨਾਂ ਚੋਂ ਅਲੱਗ ਦੇ ਦਿਆਂਗੇ ਆਪਾਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਉਹ ਅਲੱਗ ਦਿੱਤੇ ਜਾਣਗੇ, ਕੋਈ ਗੱਲ ਨਹੀਂ, ਜਿਹਨੇ ਲੈ ਕੇ ਜਾਣੀ ਆ।
ਹਾਂ,
ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਬਾਈ ਦਾ ਐਡਰੈਸ ਦੱਸਤਾ। ਬਾਈ ਜੀ ਨੰਬਰ ਦੱਸੋ ਆਪਣਾ
ਅਠਾਨਵੇਂ ਸੱਤ ਸੌ ਉਨਾਨਵੇਂ ਜੀ ਬਾਹਠ ਜ਼ੀਰੋ ਬਵੰਜਾ, ਅਠਾਨਵੇਂ ਸੱਤ ਸੌ ਉਨਾਨਵੇਂ ਜੀ ਬਾਰ੍ਹਾਂ ਬਾਹਠ ਜ਼ੀਰੋ ਬਵੰਜਾ।
ਦੁਬਾਰੇ ਫਿਰ ਦੱਸ ਦਿਓ ਜੀ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਠੀਕ ਹੈ ਜੀ। ਬਾਕੀ ਆਪਣੀ ਵੱਡੀ ਵੀਡੀਓ ਤਾਂ ਬਣਾਉਣੀ ਆਪਾਂ ਵੀ ਸਾਰਾ ਕੁਝ ਦੇਖਿਆ ਜਾਵੇ, ਕੱਲਾ ਕੱਲਾ ਨਗ ਦਾ ਪੀਸ ਦਾ ਹਨਾ। ਬਾਈ ਜੀ ਨਾਲ ਕੰਟੈਕਟ ਕਰ ਲਿਓ, ਬਾਈ ਜੀ ਨਾਲ ਕੰਟੈਕਟ
ਆਪਾਂ ਨੂੰ ਤਾਂ ਯਾਰ ਕੋਈ ਐਂ ਨਹੀਂ ਨਾ ਆਪਾਂ ਨੂੰ ਕੋਈ ਉਹ ਆ ਵੀ ਜਵਾਕ ਜਾਣੇ ਕਰਕੇ ਮੈਥੋਂ ਸਮਝਦੇ ਨਹੀਂ ਪਸ਼ੂ, ਹੋਰ ਆਪਣੇ ਪਸ਼ੂਆਂ 'ਚ ਕੋਈ ਤਥਾ ਨਹੀਂ ਹੈਗੀ।
ਪਿੰਡ ਆ ਕੇ ਕਰ ਸਕਦੇ। ਹਾਂਜੀ ਹਾਂਜੀ, ਪਸ਼ੂ ਇੱਕ ਨੰਬਰ ਆ।
ਹਾਂ, ਵੀ ਕੋਈ ਆਪਾਂ ਨੂੰ ਉਹ ਨਹੀਂ ਹੈ, ਮਾਲ ਮੁੱਲ ਦੇਵਾਂਗੇ, ਕੋਈ ਐ ਨਹੀਂ ਹੈ ਵੀ ਆਪਾਂ ਗਾਲੀ ਵੱਢਣਾ ਅਗਲੇ ਦਾ, ਉਹ ਨਹੀਂ ਚੀਜ਼ ਆਪਾਂ ਜਾਇਜ਼ ਮੁੱਲ ਕਰਾਂਗੇ ਯਾਰ, ਜਾਇਜ਼ ਦੇਵਾਂਗੇ ਅਗਲੇ ਨੂੰ।
ਠੀਕ ਹੈ ਜੀ, ਵੀ ਜਾਇਜ਼ ਹੀ ਕਰੂੰਗਾ ਮੁੱਲ। ਠੀਕ ਹੈ ਜੀ। ਜੇ ਸਾਰੇ ਸਾਰੇ ਲੈ ਕੇ ਆਣੇ, ਮਾੜਾ ਮੋਟਾ ਲੈਸ ਮਾਨ ਤਾਨ ਹੋ ਜੂਗਾ ਜੀ।
ਕਿਵੇਂ?
ਜੇ ਸਾਰੇ ਨਗ ਤੁਹਾਡੇ ਦਸ ਦੇ ਦਸ ਕੋਈ ਲੈ ਕੇ ਜਾਂਦਾ ਇੱਕ ਜਣਾ, ਤਾਂ ਉਹਦੇ ਚ ਮਾਨ ਤਾਨ ਹੋ ਜੂਗਾ ਵੱਧ ਤੋਂ ਵੱਧ,
ਹਾਂ ਹਾਂ ਹਾਂ, ਹੋ ਜਾਊਗਾ, ਉਹ ਹਿਸਾਬ ਨਾਲ ਦੇਵਾਂਗੇ ਜਿਹੇ ਹਿਸਾਬ ਨਾਲ ਮਾਲ ਆਗਾ।
ਵੀ ਅਗਲੇ ਇਕੱਠਾ ਲੈ ਕੇ ਆਣਾ।
ਹਾਂ, ਜੇ ਦਸ ਇਕੱਠੀਆਂ ਲੈਂਦਾ ਹੋਇਆ ਢੇਰੀ ਦੀ ਢੇਰੀ, ਫਿਰ ਉਸ ਹਿਸਾਬ ਨਾਲ ਦੇ ਦਾਂਗੇ ਆਪਾਂ।
ਹਾਂਜੀ, ਠੀਕ ਹੈ ਜੀ। ਲਓ ਭਰਾ,
ਜੇ ਕੱਲੀ ਕੱਲੀ ਵਾਲਾ ਹੋਇਆ ਉਸ ਹਿਸਾਬ ਨਾਲ ਦੇ ਦਾਂਗੇ।
ਠੀਕ ਹੈ ਜੀ,
ਕਈ ਵਾਰੀ ਤਾਂ ਬੰਦੇ ਨੂੰ ਐ ਚਾਹਨਮਾਨ ਹੁੰਦੀ ਐ ਮੈਂ ਫੜ ਕੇ ਲਿਜਾਣੀ ਆ, ਜਿਹੜੀ ਫੜ ਕੇ ਲਿਆਊ ਉਹਦਾ ਰੇਟ ਅਲੱਗ ਲੱਗੂਗਾ।
ਠੀਕ ਹੈ ਜੀ, ਠੀਕ ਹੈ ਜੀ।
ਕਿੱਥੇ ਹੁਣ ਸਾਰੀ ਢੇਰੀ ਲੈਣੀ ਆ ਅਗਲੇ ਨੇ, ਐ ਹੋ ਜਾਂਦਾ।
ਹਾਂਜੀ ਹਾਂਜੀ, ਉਹ ਚੁੱਕ ਤੇ ਤੁਹਾਨੂੰ ਦੱਸ ਦੂੰਗੀ ਸਾਰਾ ਕੁਝ ਤੁਸੀਂ ਤੇ।
ਹਾਂ, ਉਹ ਜਦੋਂ ਅਗਲਾ ਕੋਈ ਆ ਕੇ ਗੱਲ ਕਰੂ, ਉਹ ਹਿਸਾਬ ਨਾਲ ਆਪਾਂ ਗੱਲ ਕਰ ਲਾਂਗੇ।
ਠੀਕ ਹੈ ਜੀ। ਰਾਏ ਡੇਅਰੀ ਫਾਰਮ, ਠੀਕ ਹੈ ਜੀ, ਜੀਤਾ ਡੇਅਰੀ ਫਾਰਮ, ਠੀਕ ਹੈ ਜੀ। ਆਪਣੇ ਚੈਨਲ ਤਿੰਨ ਚਾਰ ਚੈਨਲ ਆ, ਠੀਕ ਹੈ ਜੀ, ਪੰਜਾਬ ਐਨ ਫੋਰ ਟੀ ਵੀ। ਬਾਕੀ ਭਰਾ ਆਪਣਾ ਫੇਸਬੁੱਕ ਦੇ ਪੇਜ ਆ ਗੁਰਜੀਤ ਰਾਏ, ਠੀਕ ਹੈ ਜੀ, ਉਹਨੂੰ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਦਿੰਦੇ। ਜੇ ਕਿਸੇ ਨੇ ਤੁਸੀਂ ਵੀ ਇਦਾਂ ਦੀ ਐਡ ਲਗਾਉਣੀ ਹੈ ਤਾਂ ਬਾਈ ਜੀ ਨਾਲ ਜ਼ਰੂਰ ਆਪਣੇ ਨਾਲ ਕਨੈਕਟ ਕਰਿਓ, ਪੰਝੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਠੀਕ ਹੈ ਜੀ, ਬਾਈ ਦੇ ਨਾਲ ਕੰਟੈਕਟ ਭਰਾ ਕਰ ਸਕਦੇ ਹੋ। ਕੱਲੀ ਕੱਲੀ ਬੱਕਰੀ ਦੀ ਤੁਹਾਨੂੰ ਵੀਡੀਓ ਬਣਾਤੀ, ਆ ਕੇ ਚੱਲ ਕੇ ਆ ਕੇ ਲਿਜਾ ਸਕਦੇ ਭਰਾ। ਕੱਦ ਕੁੱਦ ਸੁੱਖ ਨਾਲ ਕਰਮ ਵਾਲੇ ਨੇ ਵਧੀਆ, ਦੇਖ ਸਕਦੇ ਹੋ। ਮਿਲਦੇ ਆ ਭਰਾ ਨਵੀਂ ਵੀਡੀਓ 'ਚ। Okay bye.